ਚੌਹਾਨ, ਮੁੱਖ ਸੇਵਾਦਾਰ, ਗੁਰੂ ਨਾਨਕ ਸੇਵਾ ਮਿਸ਼ਨ।
ਕੀ ਕਹਿਣਾ ਚਾਹੋਗੇ ਅੱਜ?
ਅੱਜ ਸਾਡੇ ਬਹੁਤ ਸਤਿਕਾਰਯੋਗ ਸਰਦਾਰ ਗੁਰਬਚਨ ਸਿੰਘ ਜੀ, ਜਿਨ੍ਹਾਂ ਦੀ ਅੱਜ ਮਿੱਠੀ ਪਿਆਰੀ ਯਾਦ ਨੂੰ ਮਨਾਉਂਦੇ ਹੋਏ ਉਹਨਾਂ ਦੀ ਅੰਤਿਮ ਅਰਦਾਸ ਦੇ ਮੌਕੇ ਤੇ ਪਰਿਵਾਰ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ। ਮੈਂ ਸਮਝਦਾ ਇੱਕ ਚੰਗੀ ਜਿਹੜੀ ਰਸਤਾ ਹੈ, ਚੰਗੀ ਸੇਧ ਹੈ ਸਮਾਜ ਲਈ, ਕਿਉਂਕਿ ਜਿੱਥੇ ਹੋਰ ਰਿਸ਼ਤੇਦਾਰਾਂ, ਭੈਣਾਂ ਭਰਾਵਾਂ ਨੇ ਅੱਜ ਦੇ ਇਸ ਦਿਨ ਦੇ ਉੱਤੇ ਆਪਣਾ ਖੂਨਦਾਨ ਕਰਕੇ, ਕਿਉਂਕਿ ਖੂਨਦਾਨ ਜਿਹੜਾ ਮੈਂ ਸਮਝਦਾ ਇੱਕ ਉੱਤਮ ਦਾਨ ਹੈ, ਇੱਕ ਮਹਾਨ ਦਾਨ ਹੈ, ਕਿਸੇ ਦੇ ਜੀਵਨ ਜਿਹੜਾ ਬਚਾ ਸਕਦਾ। ਸੋ ਜਿੱਥੇ ਬਾਕੀ ਸੰਗੀਆਂ ਸਾਥੀਆਂ ਨੇ ਕੀਤਾ, ਉੱਥੇ ਇਸ ਪਰਿਵਾਰ ਦੇ ਬਹੁਤ ਜੀਆਂ ਨੇ ਅੱਜ ਖੂਨਦਾਨ ਕੀਤਾ। ਸਤਿਕਾਰਯੋਗ ਸਵਰਗਵਾਸੀ ਸਰਦਾਰ ਗੁਰਬਚਨ ਸਿੰਘ ਦੇ ਪੋਤਿਆਂ ਵੱਲੋਂ ਵੀ, ਕਿਉਂਕਿ ਉਹਨਾਂ ਦੇ ਸੰਸਕਾਰ ਸੀ, ਉਹਨਾਂ ਦੀ ਸੇਧ ਸੀ ਜਿਹੜੀ, ਉਹਨੂੰ ਮੰਨਦੇ ਹੋਏ ਉਹਨਾਂ ਨੇ ਆਪਣੇ ਦਾਦਾ ਜੀ ਦੀ ਯਾਦ ਦੇ ਵਿੱਚ ਅੱਜ ਖੂਨਦਾਨ ਕੀਤਾ। ਸੋ ਮੈਂ ਜਿੱਥੇ ਅਰਦਾਸ ਕਰਦਾ ਉਸ ਵਿਛੜੀ ਰੂਹ ਲਈ, ਉਹਨਾਂ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਉੱਥੋਂ ਇਹ ਪਰਿਵਾਰ ਇਸੇ ਤਰ੍ਹਾਂ ਆਪਣੇ ਬਜ਼ੁਰਗਾਂ ਦੀ ਜਿਹੜੀ ਖੁਸ਼ਬੂ ਸੀ ਜੋ ਸਮਾਜ ਨੂੰ ਉਹਨਾਂ ਨੇ ਦਿੱਤੀ ਹੈ, ਉਸ ਖੁਸ਼ਬੂ ਨੂੰ ਵੰਡਦੇ ਹੋਏ ਇਹ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹੋਏ ਸਮਾਜ ਦੀ ਸੇਵਾ ਦੇ ਵਿੱਚ ਇੱਕ ਅਹਿਮ ਰੋਲ ਅਦਾ ਕਰ ਸਕਣ। ਪਰਮਾਤਮਾ ਇਹਨਾਂ ਨੂੰ, ਸਾਰੇ ਪਰਿਵਾਰ ਨੂੰ ਹੋਰ ਚੜ੍ਹਦੀਆਂ ਕਲਾ ਬਖਸ਼ੇ। ਔਰ ਸਾਡਾ ਵੀਰ ਜੋ ਸਰਦਾਰ ਤਰਨਜੀਤ ਸਿੰਘ ਨਿਮਾਣਾ ਜੀ, ਜਿਨ੍ਹਾਂ ਵੱਲੋਂ ਲੰਬੇ ਸਮੇਂ ਤੋਂ ਇਹ ਖੂਨਦਾਨ ਕੈਂਪਾਂ ਦੀ ਸੇਵਾ ਕੀਤੀ ਜਾ ਰਹੀ ਹੈ, ਉਹਨਾਂ ਵਾਸਤੇ ਵੀ ਅਰਦਾਸ ਕਰਦਾ ਕਿ ਉਸ ਵੀਰ ਨੂੰ ਪਰਮਾਤਮਾ ਹੋਰ ਚੜ੍ਹਦੀ ਕਲਾ ਬਖਸ਼ੇ ਤਾਂ ਕਿ ਉਹ ਇਸੇ ਤਰ੍ਹਾਂ ਵੱਧ ਚੜ੍ਹ ਕੇ ਜਿਹੜੀ ਹੈ ਇਹ ਸੇਵਾਵਾਂ ਹੋਰ ਤਨ ਮਨ ਧਨ ਨਾਲ ਨਿਭਾ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਸ਼ੁਭ ਨਾਮ?
ਮੇਰਾ ਨਾਮ ਵੀਰ ਲక్ష్ਮਣ ਸਿੰਘ, ਗਰੀਬ ਦਾ ਮੂੰਹ ਗੁਰੂ ਦੀ ਗੋਲਕ ਐਨ ਜੀ ਓ ਵੱਲੋਂ ਮੈਂ ਇਹੀ ਕਹਿਣਾ ਚਾਹੁੰਦਾ ਵਾਂ ਵੀ ਅੱਜ ਜਿਹੜਾ ਮਸਵਾਨ ਪਰਿਵਾਰ ਨੇ ਆਪਣੇ ਦਾਦਾ ਜੀ ਦੀ ਯਾਦ ਦੇ ਵਿੱਚ ਜਿਹੜਾ ਬਲੱਡ ਕੈਂਪ ਲਗਾਇਆ, ਇਹ ਬਹੁਤ ਹੀ ਸ਼ਲਾਘਾਯੋਗ, ਨਵੀਂ ਪਨੀਰੀ ਨੂੰ ਨਵੀਂ ਸੋਚ ਦਿੱਤੀ ਵੀ ਇਹ ਜਿਹੜਾ ਬਲੱਡ ਜਿਹੜਾ ਕੈਂਪ ਲਗਾ ਕੇ ਇਹਨਾਂ ਨੇ ਆਪਣੇ ਦਾਦਾ ਜੀ ਨੂੰ ਆਤਮਿਕ ਸ਼ਾਂਤੀ ਲਈ ਉਪਰਾਲਾ ਕੀਤਾ।
ਕੀ ਕਹਿਣਾ ਚਾਹੋਗੇ?
ਵੀ ਆਪਣਾ ਇਸ ਉਪਰਾਲੇ ਵਿੱਚ ਭਾਈ ਘਨੱਈਆ ਜੀ ਸੇਵਾ ਸੁਸਾਇਟੀ ਦੇ ਮੁੱਖ ਸੇਵਾਦਾਰ ਸਰਦਾਰ ਤਰਨਜੀਤ ਸਿੰਘ ਨਿਮਾਣਾ ਜੀ ਅਤੇ ਗਰੀਬ ਦਾ ਮੂੰਹ ਗੁਰ ਦੀ ਗੋਲਕ ਐਨ ਜੀ ਓ ਦੇ ਨਿੱਘੇ ਸਹਿਯੋਗ ਦੇ ਨਾਲ ਇਹ ਉਪਰਾਲਾ ਅੱਜ ਨੇੜੇ ਜੁੜਿਆ।
ਤੇ ਸਰ, ਹੋਰ ਤੁਸੀਂ ਅੱਜ ਕਿੰਨੇ ਤੋਂ ਕਿੰਨੇ ਕੈਂਪ ਲਾਇਆ ਗਿਆ?
ਇਹ ਕੈਂਪ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਦਾ ਹੈਗਾ ਸੀ। ਇਹਦੇ ਵਿੱਚ ਹੁਣ ਤੱਕ ਪੱਚੀ ਤੀਹ ਵਿਅਕਤੀਆਂ ਨੇ ਬਲੱਡ ਡੋਨੇਟ ਕਰਤਾ ਹੈਗਾ ਅਤੇ ਸਾਨੂੰ ਆਸ ਹੈਗੀ ਹੈ ਵੀ ਵੀਹ ਪੱਚੀ ਸਾਨੂੰ ਡੋਨਰ ਹੋਰ ਮਿਲਣਗੇ।
ਲੋਕਾਂ ਦੇ ਵਿੱਚ ਇੱਕ ਡਰ ਹੁੰਦਾ ਕਿ ਬਲੱਡ ਦੇਣ ਨਾਲ ਕੋਈ ਸਰੀਰ ਵਿੱਚ ਕੋਈ ਪ੍ਰੋਬਲਮ ਪੈਂਦੀ, ਕੋਈ ਇੱਦਾਂ ਦਾ ਕੋਈ ਹੱਲ ਹੁੰਦਾ ਵੈਸੇ, ਕੋਈ ਪ੍ਰੋਬਲਮ ਪੈਂਦੀ?
ਦੇਖੋ ਜੀ, ਇਹ ਇੱਕ ਬਲੱਡ ਜਿਹੜਾ ਦੇਣਾ ਹੈਗਾ, ਬਲੱਡ ਦੇਣ ਨਾਲ ਤੁਹਾਡੇ ਸਰੀਰ ਸਗੋਂ ਠੀਕ ਰਹੇਗਾ, ਤੁਹਾਡੇ ਸਰੀਰ ਨੂੰ ਇੱਕ ਅੰਦਰੋਂ ਪਿਊਰੀਫਾਈ ਹੋ ਜਾਏਗਾ। ਬਲੱਡ ਜ਼ਰੂਰ ਦੇਣਾ ਚਾਹੀਦਾ ਹੈ। ਇਹ ਬਿਨਾਂ ਪੈਸਿਆਂ ਤੋਂ ਦਾਨ ਦਿੱਤਾ ਹੁੰਦਾ ਹੈ। ਇਹਨੂੰ ਇਸ ਕਰਕੇ ਕਹਿੰਦੇ ਨੇ ਖੂਨਦਾਨ ਮਹਾਂਦਾਨ। ਇਹ ਸਾਰੇ ਕਰੋ, ਸਾਰਿਆਂ ਨੂੰ ਮੇਰੀ ਬੇਨਤੀ ਹੈਗੀ ਹੈ।
ਐਨ ਜੀ ਓ ਹੋਰ ਕੀ ਕੀ ਧਾਰਮਿਕ ਉਪਰਾਲੇ ਕਰਦੀ, ਵਿਸ਼ੇਸ਼ ਉਪਰਾਲੇ ਹੋਰ ਕੀ ਕੀ ਕਰ ਰਹੀ ਹੈ?
ਜਿਹੜੀ ਸਾਡੀ ਜਿਹੜੀ ਐਨ ਜੀ ਓ ਹੈਗੀ ਹੈ, ਇਹਦੇ ਵਿੱਚ ਬੱਚਿਆਂ ਦੀ ਸਕੂਲ ਦਾ, ਰਾਸ਼ਨ ਦਾ, ਉਸ ਤੋਂ ਬਾਅਦ ਹੋਸਪਿਟਲ ਦੇ ਜਿਹੜੇ ਲੋੜਵੰਦਾਂ ਨੂੰ ਦਵਾਈ ਮੁਹੱਈਆ ਕਰਵਾਉਂਦੀ ਹੈਗੀ ਹੈ। ਜਿੰਨੀਆਂ ਵੀ ਸੇਵਾਵਾਂ ਹੈਗੀ ਹੈ, ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਚੱਲਦੀਆਂ। ਜਿੰਨੇ ਵੀ ਗਰੀਬ ਦਾ ਮੂੰਹ ਗੁਰ ਦੀ ਗੋਲਕ ਐਨ ਜੀ ਓ ਨਾਲ ਜੁੜੇ ਹੋਏ ਨੇ, ਇਹ ਉਹਨਾਂ ਦੇ ਸਹਿਯੋਗ ਦੇ ਨਾਲ ਸੇਵਾਵਾਂ ਚੱਲਦੀਆਂ ਹੈਗੀਆਂ ਅਤੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ, ਸੇਵਾਵਾਂ ਆਪ ਲੈਂਦਾ।
ਠੀਕ ਹੈ, ਹੋਰ ਕੋਈ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਵਾਂ ਵੀ ਗਰੀਬ ਦਾ ਮੂੰਹ ਗੁਰ ਦੀ ਗੋਲਕ ਸਿਧਾਂਤ ਦੇ ਪਹਿਰਾ ਦਈਏ ਆਪਾਂ। ਆਪਣੇ ਨੇੜੇ ਵਿਅਕਤੀ ਨੂੰ ਦੇਖੋ, ਕੋਈ ਭੁੱਖਾ ਤਾਂ ਨਹੀਂ ਸੌਂਦਾ ਪਿਆ, ਕੋਈ ਦਵਾਈ ਤੋਂ ਬਗੈਰ ਤਾਂ ਨਹੀਂ ਰਹਿੰਦਾ, ਉਹਨੂੰ ਉਹਦੀ ਮਦਦ ਕੀਤੀ ਜਾਵੇ। ਗੁਰਬਾਣੀ ਦਾ ਵੀ ਫਰਮਾਨ ਹੈਗਾ ਵਿੱਚ ਦੁਨੀਆ ਸੇ ਕਮਾਈਏ ਤਾਂ ਦਰਗਹਿ ਬਸਨ ਪਾਈਏ। ਇਹਦੇ ਸਿਧਾਂਤ 'ਤੇ ਆਪਾਂ ਪਹਿਰਾ ਦਈਏ ਆਪਾਂ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Okay sir, thank you.